Bhagwant Mann ਵੀ ਪਰਤ ਆਏ ਆ ਵਿਦੇਸ਼ੀ ਦੌਰੇ ਤੋਂ, ਤੇ ਜਿਹੜੇ ਸਾਬਕਾ ਪ੍ਰਧਾਨ ਨੇ BSP ਦੇ, ਜਿਹੜੇ ਕਿ ਕੱਢੇ ਗਏ ਕਹਿ ਸਕਦੇ ਆ, ਕਈ ਤਰ੍ਹਾਂ ਦੀਆਂ ਅੰਦਰ ਖਾਤੇ ਗੱਲਾਂ ਹੋਈਆਂ, ਵਜ੍ਹਾ ਵੱਖੋ ਵੱਖਰੀ ਦੱਸੀ ਜਾਂਦੀ ਹੈ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀ ਕਿਸੇ ਹੋਰ ਨੂੰ ਜ਼ਿੰਮੇਵਾਰੀ ਦੇ ਦਿੱਤੀ ਗਈ। ਹੁਣ ਉਹਨਾਂ ਨੇ aam aadmi party ਦਾ ਝਾੜੂ ਆਪਣੇ ਹੱਥ ਕੀਤਾ ਹੈ ਔਰ ਉਹੀ ਝਾੜੂ ਹੈ ਜਿਹੜੀ ਸਰਕਾਰ ਨੂੰ ਬੜਾ ਨਿੰਦਦੇ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਨਾਲ ਜਦੋਂ ਗੱਠਜੋੜ ਸੀ ਉਦੋਂ ਵੀ ਔਰ ਇਕੱਲੇ ਜਦੋਂ ਹੋਏ ਉਦੋਂ ਵੀ। ਪਰ ਅੱਜ ਉਹਨਾਂ ਨੂੰ ਜਿਹੜਾ ਆ aam aadmi party ਚੰਗੀ ਲੱਗੀ ਤੇ ਮੁੱਖ ਮੰਤਰੀ ਦੇ ਜਾ ਕੇ ਉਹ ਸਨਮਾਨ ਵੀ ਲੈਂਦੇ ਨੇ, ਸਨਮਾਨ ਕਰਦੇ ਵੀ ਨੇ ਤੇ ਸ਼ਾਮਲ ਹੋ ਜਾਂਦੇ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ jasvir singh garhi ਸਾਹਿਬ, ਜਿਨ੍ਹਾਂ ਨੂੰ bahujan samaj party ਦੀ ਕੌਮੀ ਪ੍ਰਧਾਨ ਮਾਇਆਵਤੀ ਭੈਣ ਜਿਹਨੂੰ ਕਹਿੰਦੇ ਨੇ, ਉਹਨਾਂ ਨੇ ਬਾਹਰ ਕੱਢ ਦਿੱਤਾ ਸੀ। ਕਿਉਂ ਕੱਢੇ? ਕਾਫੀ ਗੰਭੀਰ ਇਲਜ਼ਾਮ ਸੀ। ਇਹਦੇ ਨਾਲ aam aadmi party ਨੂੰ ਕੋਈ ਫਾਇਦਾ ਨਹੀਂ ਹੋਣਾ, ਪਰ ਸਿਆਸੀ ਤੌਰ ਤੇ jasvir singh garhi ਨੂੰ ਫਾਇਦਾ ਹੋ ਸਕਦਾ, ਕਿਉਂਕਿ ਸਰਕਾਰ ਆ, ਸਰਕਾਰੇ ਦਰਬਾਰੇ ਤੁਹਾਡੀ ਪਹੁੰਚ ਹੋ ਜਾਂਦੀ ਆ, ਅਪਰੋਚ ਹੋ ਜਾਂਦੀ ਆ, ਤੁਹਾਨੂੰ DC SSP ਸੁਨੇਹੇ ਲੱਗ ਜਾਂਦੇ ਨੇ ਕਿ ਗੜ੍ਹੀ ਸਾਹਿਬ ਵੀ ਹੁਣ ਸਾਡੇ ਵਿੱਚ ਹੀ ਨੇ, ਸਾਡੇ ਸਾਥੀ ਨੇ, ਇਹਨਾਂ ਦੇ ਹੱਥਾਂ ਦੇ ਵਿੱਚ ਹੀ ਝਾੜੂ ਆ ਤੇ ਇਹਨਾਂ ਦਾ ਖਿਆਲ ਰੱਖਿਓ। ਹੋ ਸਕਦਾ ਤੁਹਾਨੂੰ ਸਿਕਿਉਰਿਟੀ ਮਿਲ ਜੇ, ਨਾਲ ਜਿਪਸੀ ਮਿਲ ਜੇ, ਸਰਕਾਰੀ ਦਰਬਾਰ ਤੁਹਾਡੇ ਕੰਮ ਹੋਣ ਲੱਗ ਪੈਣ। aam aadmi party ਨੂੰ ਕੋਈ ਫਰਕ ਪੈਣਾ ਹੈਗਾ ਕਿ ਗੜ੍ਹੀ ਸਾਹਿਬ ਆ ਗਏ ਨੇ, ਵੀ ਇੱਕ ਪਾਰਟੀ ਦੇ ਪ੍ਰਧਾਨ ਆ ਕੇ ਫਾਇਦਾ ਹੋ ਜਾਊਗਾ? ਨਹੀਂ, ਔਰ ਇਹਨਾਂ ਨੂੰ ਫਾਇਦਾ ਹੋ ਸਕਦਾ। ਦੂਜੀ ਗੱਲ ਹੈ ਕਿ ਗੜ੍ਹੀ ਸਾਹਿਬ ਠੀਕ ਹੈ ਕਿ bahujan samaj party ਦੇ ਲੀਡਰ ਸੀ, ਪ੍ਰਧਾਨ ਸੀ, ਪਰ ਪੰਜਾਬ ਦੇ ਵਿੱਚ bahujan samaj party ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਜਿਹੜੀਆਂ ਇੱਦਾਂ ਦੀਆਂ ਪਾਰਟੀਆਂ ਖੁਦ ਖਤਮ ਹੋ ਚੁੱਕੀਆਂ ਨੇ, ਉਹਨਾਂ ਦੇ ਪ੍ਰਧਾਨ ਦੀ ਵੈਲਿਊ ਦੂਜੀ ਪਾਰਟੀ 'ਚ ਕਿੰਨੀ ਕੁ ਰਹਿੰਦੀ ਹੈਗੀ ਆ, ਜਾਂ ਉਹ ਪੰਜਾਬ ਪੱਧਰ 'ਤੇ ਕਿੱਡੇ ਕੁ ਵੱਡੇ ਲੀਡਰ ਆ, ਉਹ ਮਾਇਨੇ ਨਹੀਂ ਰੱਖਦੇ ਹੈਗੇ। bahujan samaj party ਦੇਖੋ, ਪੰਜਾਬ 'ਚ ਉੱਠ ਕੇ ਬਾਬੂ ਕਾਂਸ਼ੀ ਰਾਮ ਹੋਣਾਂ ਨੇ ਡਾਕਟਰ BR Ambedkar ਸਾਹਿਬ ਦੇ ਸਿਧਾਂਤਾਂ ਦੇ ਅਸੂਲਾਂ 'ਤੇ ਬਣਾ ਕੇ ਇੱਕ ਪਾਰਟੀ ਬਣਾਈ ਸੀ। ਪੰਜਾਬ 'ਚੋਂ ਉੱਠੇ ਸੀ, ਰੋਪੜ ਦੇ ਇੱਕ ਨਿੱਕੇ ਜਿਹੇ ਪਿੰਡ 'ਚੋਂ, ਨਿੱਕੇ ਜਿਹੇ ਪਰਿਵਾਰ ਦੇ ਵਿੱਚੋਂ ਜਾ ਕੇ ਯੂਪੀ, ਐਡਾ ਵੱਡਾ ਇੰਡੀਆ ਦਾ ਸਭ ਤੋਂ ਵੱਡਾ ਸਟੇਟ ਯੂਪੀ, ਉੱਥੇ ਸਰਕਾਰਾਂ ਬਣਾ ਲਈਆਂ। ਆਪ ਮੁੱਖ ਮੰਤਰੀ ਰਹੇ, ਮਾਇਆਵਤੀ ਨੂੰ ਮੁੱਖ ਮੰਤਰੀ ਬਣਾਇਆ ਹੈਗਾ। ਹੁਣ ਤੇ ਇਹਨਾਂ ਕੋਲ, ਇਸ bahujan samaj party ਕੋਲ ਨੈਸ਼ਨਲ ਰੁਤਬਾ ਵੀ ਲੱਗਦਾ ਖੁੱਸ ਗਿਆ ਜਾਂ ਖੁੱਸਣ ਵਾਲਾ ਹੈਗਾ। ਜਿਸ ਪਾਰਟੀ ਦਾ ਇੰਡੀਆ ਦੇ ਵਿੱਚ ਹੀ ਵਜੂਦ ਖਤਮ ਹੋ ਗਿਆ ਹੋਵੇ, ਉਹਦੇ ਪਾਰਟੀ ਪ੍ਰਧਾਨ ਦਾ ਵੀ ਵਜੂਦ ਓਨਾ ਕੁ ਹੁੰਦਾ ਹੈਗਾ। ਇਸ ਕਰਕੇ bahujan samaj party ਦੇ ਕਦੀ ਪ੍ਰਧਾਨ ਬਣ ਕੇ ਜਿੰਨੇ ਵੀ ਪ੍ਰਧਾਨ ਰਹੇ, ਚਾਹੇ ਹੁਣ ਆ ਜਾਂ ਪਹਿਲੇ ਨੇ, ਉਹ ਆਪਣਾ ਪੰਜਾਬ ਦੇ ਵਿੱਚ ਐਡਾ ਵੱਡਾ ਕੱਦ ਬਣਾ ਹੀ ਨਹੀਂ ਸਕੇ। ਔਰ bahujan samaj party ਦਾ ਕਾਡਰ ਹੈ ਪਰ ਲੀਡਰ ਨਹੀਂ ਹੈ। ਜੇ ਲੀਡਰ bahujan samaj party ਦੇ ਚੰਗੇ ਹੁੰਦੇ, ਪ੍ਰਧਾਨ ਚੰਗੇ ਹੁੰਦੇ, ਤੇ ਉਹਨਾਂ ਨੂੰ ਨਾ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦੀ ਜ਼ਰੂਰਤ ਸੀ ਤੇ ਨਾ aam aadmi party ਦੇ ਵਿੱਚ ਸ਼ਾਮਲ ਹੋਣ ਦੀ ਜ਼ਰੂਰਤ ਸੀ। ਤੁਸੀਂ ਦੇਖੋ, bahujan samaj party ਚੋਂ ਲੀਡਰ ਨਿਕਲ ਨਿਕਲ ਕੇ MLA ਮੰਤਰੀ ਪਹੁੰਚ ਗਏ ਹੈਗੇ ਨੇ। ਲੋਕ ਜੋ ਚਾਹੁੰਦੇ ਨੇ ਕਿ bahujan samaj party ਜਿਹੜੀ ਆ ਖੜੀ ਹੋਵੇ, ਪਰ ਇਹਨਾਂ ਦੇ ਲੀਡਰ ਹੀ ਬਾਅਦ 'ਚ ਸਿਆਸੀ ਸੌਦੇ ਕਰ ਲੈਂਦੇ ਨੇ, ਉਹ ਨੈਸ਼ਨਲ ਲੈਵਲ 'ਤੇ ਵੀ ਤੇ ਉਹ ਸਟੇਟ ਲੈਵਲ 'ਤੇ ਵੀ। ਹੁਣ avtar singh karimpuri ਸਾਹਿਬ ਨੂੰ ਬਣਾਇਆ ਪ੍ਰਧਾਨ, ਉਹ ਪਹਿਲਾਂ ਵੀ ਰਹਿ ਚੁੱਕੇ ਨੇ। ਹੁਣ ਰਾਜ ਸਭਾ ਮੈਂਬਰ ਵੀ ਉਹਨਾਂ ਨੇ ਯੂਪੀ ਉਹਨਾਂ ਨੂੰ ਬਣਾਇਆ ਗਿਆ ਸੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ bahujan samaj party ਨੇ ਇਲੈਕਸ਼ਨ ਲੜਦੀ ਹੈ, ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ।
ਕਿਉਂਕਿ ਤੁਸੀਂ ਲੋਕਾਂ 'ਚ ਕਿੰਨਾ ਕੁ ਵਿਚਰਦੇ ਹੋ, ਲੋਕਾਂ ਦੀ ਕਿੰਨੀ ਕੁ ਗੱਲ ਕਰਦੇ ਹੋ, ਔਰ ਸਿੱਧਾ ਸਿੱਧਾ ਬਿਆਨਾਂ ਦੇ ਨਾਲ, ਟੀਵੀ ਇੰਟਰਵਿਊ ਦੇ ਨਾਲ ਤੁਸੀਂ ਲੀਡਰ ਨਹੀਂ ਬਣ ਜਾਂਦੇ। ਤੁਹਾਨੂੰ ਪੰਜਾਬ ਦੇ ਪਿੰਡਾਂ ਦੇ ਲੋਕਾਂ ਦਾ ਦਰਦ ਦੱਸਣਾ ਪਊਗਾ। bahujan samaj party ਨੇ ਗਰੀਬ ਤਬਕੇ ਵਾਸਤੇ ਕਿੰਨੇ ਕੁ ਧਰਨੇ ਮੋਰਚੇ ਲਾ ਲਏ ਹੈਗੇ ਨੇ। ਐਸਸੀ ਸਕਾਲਰਸ਼ਿਪ ਦਾ ਰੌਲਾ 10 ਸਾਲਾਂ ਤੋਂ ਪੈ ਰਿਹਾ ਹੈਗਾ, ਗਰੀਬ ਬੱਚਿਆਂ ਨੂੰ ਡਿਗਰੀਆਂ ਨਹੀਂ ਮਿਲਦੀਆਂ। ਕਿੰਨਾ ਕੁ bahujan samaj party ਦੇ ਪ੍ਰਧਾਨਾਂ ਨੇ ਧਰਨੇ ਦਿੱਤੇ ਹੈਗੇ ਨੇ? ਨਹੀਂ। ਕਿੰਨੇ ਕੁ ਸੰਘਰਸ਼ ਕੀਤੇ ਹੈਗੇ ਨੇ? ਨਹੀਂ। ਐਸਸੀ ਭਾਈਚਾਰੇ ਨੂੰ ਪੰਜਾਬ 'ਚ ਕਿਹੋ ਜਿਹੀਆਂ ਦਿੱਕਤਾਂ ਨੇ, ਕਿਹੋ ਜਿਹੀ ਪ੍ਰੋਬਲਮ ਹੈ, ਇਹਨਾਂ ਨੂੰ ਨਹੀਂ ਪਤਾ ਹੈਗਾ। ਲੀਡਰਾਂ ਦੀ ਆਪਣੀ ਚਾਹੀਦੀ ਹੈ ਕਿ ਸਾਡੀ ਸਿਆਸਤ ਚਮਕਣੀ ਚਾਹੀਦੀ ਹੈਗੀ ਆ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਕਿ jasvir singh garhi ਪਾਰਟੀ ਦੇ ਪ੍ਰਧਾਨ ਰਹੇ ਨੇ, ਪਰ ਉਹ ਕਦੀ ਇਹ ਇਹਨਾਂ ਦੀ ਪਾਰਟੀ ਦੀ ਇੱਥੇ MLA ਵੀ ਨਹੀਂ ਬਣੇ ਹੈਗੇ। ਇਸ ਕਰਕੇ ਇੱਕ ਕਹਿਣ ਨੂੰ ਆ ਕਿ ਇੱਕ ਪਾਰਟੀ ਆ, ਪਾਰਟੀ ਦਾ ਪ੍ਰੈਜ਼ੀਡੈਂਟ ਆ।
ਅੱਜ ਕੱਲ੍ਹ
ਇੱਦਾਂ ਦੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਪ੍ਰਧਾਨ ਨੇ, ਬਸ ਉਹ ਉਨੀ ਕੁ ਖੁਸ਼ ਹੋਇਆ ਤੇ aam aadmi party ਨੂੰ ਨਹੀਂ ਕੋਈ ਫਰਕ ਪੈਣਾ ਹੈਗਾ। ਔਰ ਦੂਜੇ aam aadmi party ਦੇ ਜਿਹੜੇ ਆਪ MLA ਤੇ ਮੰਤਰੀ ਨੇ, ਉਹਨਾਂ ਦੀ ਕਿੰਨੀ ਕੁ ਚੱਲਦੀ ਹੈਗੀ ਉਹ ਸਾਰਾ ਪੰਜਾਬ ਜਾਣਦਾ।
ਜਿਵੇਂ ਜੀ, ਅੱਜ ਕੱਲ੍ਹ ਜਦੋਂ ਪਾਰਟੀ ਬਦਲਦਾ ਕੋਈ ਲੀਡਰ, ਪਹਿਲਾਂ ਤਾਂ ਕਹਿੰਦੇ ਕਿ ਸਾਡੀ ਵਿਚਾਰਧਾਰਾ ਇਹ ਆ, ਜਦੋਂ ਜਿਹੜੀ ਪਾਰਟੀ ਨਾਲ ਹੁੰਦੇ ਆ, ਜਦੋਂ ਪਾਰਟੀ 'ਚ ਛੜੱਪਾ ਮਾਰਨਾ ਹੁੰਦਾ ਵਿਚਾਰਧਾਰਾ ਦਾ ਤਾਂ ਵਰਕਾ ਹੀ ਪਾਟ ਜਾਂਦਾ। ਹੁਣ ਜਿਹੜੇ ਨਾਲ ਇੱਕ ਤਸਵੀਰ 'ਚ ਨਜ਼ਰ ਆ ਰਹੇ ਨੇ ਡਾਕਟਰ ਸੁੱਖੀ ਜੀ, ਉਹ ਵਿਧਾਇਕ ਨੇ ਮੌਜੂਦਾ, ਉਹ ਪਹਿਲਾਂ ਬਸਪਾ ਦਾ ਪਿਛੋਕੜ ਹੀ ਉਹਨਾਂ ਦਾ, ਸ਼੍ਰੋਮਣੀ ਅਕਾਲੀ ਦਲ 'ਚ ਆਏ, ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਨਾ ਕਰਕੇ ਉਹ ਵੀ ਆ ਗਏ ਆਮ ਆਦਮੀ ਪਾਰਟੀ 'ਚ। ਕੀ ਗੱਲ, ਬਸਪਾ ਤੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਕਿਤੇ ਮੇਲ ਖਾਂਦੀ ਹੈ ਕਿ ਉਹਨਾਂ ਨੂੰ ਕਿਸੇ ਪਾਸਿਓਂ ਮਰਜ਼ੀ ਆ ਰਹੇ ਹੈ ਪਰ ਜਾ ਉਹ ਸਿੱਧਾ ਆਮ ਆਦਮੀ ਪਾਰਟੀ 'ਚ ਰਹੇ?
ਮੈਂ ਉਹੀ ਕਹਿ ਰਿਹਾ ਕਿ bahujan samaj party ਦਾ ਕਾਡਰ ਹੈ, ਐਸਸੀ ਭਾਈਚਾਰਾ ਆਪਣੇ ਆਪ ਨੂੰ ਪਾਰਟੀ ਮਹਿਸੂਸ ਕਰਦਾ। ਜਿੱਦਾਂ ਕਾਂਗਰਸ ਜਾਂ BJP ਹੈ, ਜ਼ਿਆਦਾਤਰ ਇਹ ਹਿੰਦੂ ਪਾਰਟੀ ਡੋਮੀਨੇਟ ਪਾਰਟੀ ਮੰਨੀ ਗਈ ਹੈ, ਹੈ ਨਾ। ਅਕਾਲੀ ਦਲ ਖਾਸ ਕਰਕੇ ਸਿੱਖਾਂ ਦੀ ਜਾਂ ਜੱਟਾਂ ਦੀ ਪਾਰਟੀ ਮੰਨ ਲਓ, bahujan samaj party ਐਸਸੀ ਭਾਈਚਾਰੇ ਦੀ ਪਾਰਟੀ ਮੰਨੀ ਗਈ ਆ। ਲੋਕ ਤੇ ਇਸ ਪਾਰਟੀ ਨਾਲ ਜੁੜਨਾ ਚਾਹੁੰਦੇ, ਪਰ ਇਹਨਾਂ ਦੇ ਪ੍ਰਧਾਨ ਜਾਂ ਇੱਕ ਲੀਡਰ ਹੀ ਵਿਕ ਜਾਂਦੇ ਰਹੇ ਹੈਗੇ ਨੇ ਸਿਆਸੀ ਤੌਰ ਤੇ। ਦੂਜੀਆਂ ਪਾਰਟੀਆਂ 'ਚ ਛਲਾਂਗ, ਇਹ ਕਾਡਰ ਬੜਾ ਪੱਕਾ, ਖਾਸ ਕਰਕੇ ਦੁਆਬੇ ਦੇ ਵਿੱਚ, ਮਾਲਵੇ 'ਚ ਇਹਨਾਂ ਨੇ ਕਾਡਰ ਹੀ ਬਣਾਇਆ, ਮਾਝੇ ਦੇ ਵਿੱਚ ਇਹਨੇ ਕਾਡਰ ਹੀ ਬਣਾਇਆ, ਕਿਉਂਕਿ ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ ਇਸ ਬੈਲਟ ਦੇ ਵਿੱਚ ਕਾਫੀ ਐਸਸੀ ਭਾਈਚਾਰਾ ਵਸਦਾ। ਐਸਸੀ ਭਾਈਚਾਰੇ ਦੇ ਵਿੱਚ ਸਭ ਤੋਂ ਵੱਧ ਜਿਹੜਾ ਭਾਈਚਾਰਾ ਵਸਦਾ ਗਾ ਉਹ ਰਾਮਦਾਸੀਆ ਭਾਈਚਾਰਾ। ਤੇ ਰਾਮਦਾਸੀਆ bahujan samaj party ਨੂੰ ਕਹਿ ਦਿਓ ਕਿ ਤੁਸੀਂ ਰਾਮਦਾਸੀਆ ਜਾਂ ਰਵਿਦਾਸੀਆ ਭਾਈਚਾਰੇ ਦੀ ਪਾਰਟੀ ਆ, ਕਿਉਂਕਿ ਇਹਨਾਂ ਨੇ ਸੰਭਾਲਿਆ ਨਹੀਂ ਦੂਜੀਆਂ। ਹਾਲਾਂਕਿ ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ 37 38 ਜਾਤਾਂ ਹੋਣਗੀਆਂ ਐਸਸੀ ਭਾਈਚਾਰੇ ਦੇ ਵਿੱਚ, ਪਰ ਇਹ ਇਹਨਾਂ ਦਾ ਪਿਛਲੇ ਤੁਸੀਂ ਪ੍ਰਧਾਨ ਦੇਖ ਲਓ, ਜਨਰਲ ਸੈਕਟਰੀ ਦੇਖ ਲਓ, ਸਾਰੇ ਦੇ ਸਾਰੇ ਜਿੰਨੀ ਇਹਨਾਂ ਦੀ ਸਟੇਟ ਬਾਡੀ ਹੋ ਗਈ ਉਹ ਰਵਿਦਾਸੀਆ ਭਾਈਚਾਰਾ ਜਾਂ ਰਾਮਦਾਸੀਆ ਭਾਈਚਾਰਾ, ਬਾਕੀ ਇਹਨਾਂ ਨੇ ਕਦੀ ਦੂਜੇ ਭਾਈਚਾਰੇ ਨੂੰ ਨਾਲ ਜੋੜਿਆ ਨਹੀਂ। ਜਿਸ ਕਰਕੇ ਜਿਹੜਾ ਦੂਜਾ ਭਾਈਚਾਰਾ ਵਾ, ਇੱਥੋਂ ਤੱਕ ਜਿਹੜਾ ਵਾਲਮੀਕ ਭਾਈਚਾਰਾ ਵੀ ਉਹ ਅੱਧਾ ਵੀ aam aadmi party ਕੋਈ, ਅੱਧਾ ਅਕਾਲੀ ਦਲ ਕੋਈ, ਅੱਧਾ ਕਾਂਗਰਸ। ਘੱਟੋ ਘੱਟ ਇਹ ਤਾਂ ਮੰਨਿਆ ਜਾਂਦਾ ਕਿ ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਐਸਸੀ ਭਾਈਚਾਰਾ ਵਸਦਾ ਵਾ ਉਹ ਪੰਜਾਬ 'ਚ ਵਸਦਾ, ਜਿਹਦੀ ਗਿਣਤੀ ਕੋਈ 35 ਤੋਂ 36% ਆ। ਜਿਸ ਪਾਰਟੀ ਕੋਲ ਅਗਰ 35-36% ਹੁੰਦੀ, ਉਹਨਾਂ ਦੀ ਸਰਕਾਰ ਵੱਟ ਤੇ ਪਈ ਸੀ, ਲੇਕਿਨ ਇਹਨਾਂ ਦੇ ਲੀਡਰ ਉਸ ਲੈਵਲ ਦੇ ਨਹੀਂ ਨਿਕਲੇ, ਪਾਏਦਾਰ ਲੀਡਰ ਨਹੀਂ ਨਿਕਲੇ ਹੈਗੇ ਜਿਨ੍ਹਾਂ ਦੀ ਹੋਂਦ ਬਣੀ ਆ। ਤੁਸੀਂ ਡਾਕਟਰ ਸੁੱਖੀ ਦੀ ਗੱਲ ਕਰਦੇ, bahujan samaj party ਦੀ ਪੈਦਾਇਸ਼ ਆ, ਉਹਨੂੰ ਪਤਾ ਹੈ ਮੈਂ ਸਾਰੀ ਉਮਰ ਐਮਐਲਏ ਨਹੀਂ ਬਣਨਾ, ਛੜੱਪਾ ਮਾਰਿਆ, ਅਕਾਲੀ ਦਲ ਚ ਆ ਕੇ ਅਕਾਲੀ ਦਲ ਦੇ ਵਿੱਚ ਦੋ ਵਾਰ ਐਮਐਲਏ ਬਣ ਗਏ ਤੇ ਉਸ ਤੋਂ ਬਾਅਦ aam aadmi party 'ਚ ਸ਼ਾਮਲ ਹੋ ਗਏ। ਪਵਨ ਕੁਮਾਰ ਟੀਨੂ ਬਸਪਾ ਦਾ ਹੀ, ਉੱਥੇ ਪਤਾ ਹੀ ਵੈਲਿਊ ਨਹੀਂ ਪੈਣੀ, ਸੁਖਬੀਰ ਸਿੰਘ ਬਾਦਲ ਨੇ ਵੈਲਿਊ ਪਾ ਦਿੱਤੀ।
ਬਸਪਾ।
ਡਾਕਟਰ ਸੁੱਖੀ ਦੀ ਵੈਲਿਊ ਵੀ ਸੁਖਬੀਰ ਸਿੰਘ ਬਾਦਲ ਨੇ ਪਾਈ ਆ, ਪਵਨ ਕੁਮਾਰ ਟੀਨੂ ਦੀ ਵੈਲਿਊ ਸੁਖਬੀਰ ਸਿੰਘ ਬਾਦਲ ਪੈ, ਉਹ ਵੀ ਛੱਡ ਕੇ ਆਪ ਚਲ ਗਏ। ਇੱਦਾਂ ਹੀ ਉੱਥੇ ਬਲਦੇਵ ਸਿੰਘ ਖਹਿਰਾ bahujan samaj party ਦਾ ਵਾ। ਇੱਦਾਂ ਹੀ ਜਿਹੜੇ ਦੂਜੇ ਸੁਖਵਿੰਦਰ ਸਿੰਘ ਨੇ ਜਿਹੜੇ ਐਮਐਲਏ ਆਦਮਪੁਰ ਤੋਂ, ਉਹ ਵੀ bahujan samaj party ਦੇ ਨੇ, ਉਹ ਅੱਜ ਕੱਲ੍ਹ ਕਾਂਗਰਸ ਪਾਰਟੀ ਦੇ। bahujan samaj party ਬਹੁਤ ਵੱਡੀ ਪਾਰਟੀ ਹੀ, ਪਰ ਉਹਨਾਂ ਦੇ ਲੀਡਰਾਂ ਨੇ ਆਪ ਹੀ ਪਾਰਟੀ ਖਤਮ ਕਰ ਦਿੱਤੀ ਹੈਗੀ ਆ। ਔਰ ਇਹਨਾਂ ਦਾ ਕਿਉਂਕਿ ਲੈਵਲ ਹੀ ਇੱਦਾਂ ਦਾ ਸੀ ਕਿ ਪਾਰਟੀ ਖੜ੍ਹੀ ਨਹੀਂ, ਔਰ ਸੈਂਟਰ ਦੇ ਵਿੱਚ ਵੀ ਜਿਹੜੀ ਲੀਡਰਸ਼ਿਪ ਬੈਠੀ ਸੀ ਉਹ ਵੀ ਹਵਾ ਦਾ ਰੁੱਖ ਦੇਖਦੀ ਸੀ ਕਿ ਜੇ ਉੱਥੇ ਚੌਟਾਲੇ ਦਾ ਰੁੱਖ ਹੈਗੀ ਹੈ ਤੇ ਕੈਂਡੀਡੇਟ ਉੱਦਾਂ ਦੇ ਦੇ ਦਿਓ, ਜੇ bahujan samaj party ਦੇ ਇੱਥੇ ਧਾਕੜ ਲੀਡਰ ਆ ਤੇ ਫਿਰ ਅਕਾਲੀ ਦਲ ਦੇ ਨਾਲ ਸਾਂਝ ਕਰ ਲਓ। ਹੁਣ ਸੈਂਟਰ ਦੇ ਉਹ ਸੈਂਟਰ ਹੁਣ bahujan samaj party ਸੈਂਟਰ ਦੇ ਹਿਸਾਬ ਨਾਲ ਚੱਲਦੀ, ਮਤਲਬ ਬੀਜੇਪੀ ਦੇ ਹਿਸਾਬ ਨਾਲ ਚੱਲਦੀ ਹੈਗੀ ਆ ਕਿ ਕਿੱਥੇ ਤੁਸੀਂ ਵਿਧਾਨ ਸਭਾ ਜਿਹੜੀ ਇਲੈਕਸ਼ਨ ਆ ਕਿਹਦੇ ਨਾਲ ਗੱਠਜੋੜ ਕਰਨਾ, ਲੋਕ ਸਭਾ ਦੇ ਨਾਲ ਕਿਹਦੇ ਨਾਲ ਗੱਠਜੋੜ ਕਰਨਾ, ਉਹ ਸੈਂਟਰ ਦੀ ਸਰਕਾਰ ਦੇ ਚੱਲਦੀ ਹੈਗੀ ਹੈ। ਅਜਿਹੀ ਸਥਿਤੀ ਅਗਰ bahujan samaj party 'ਚ ਪੰਜਾਬ 'ਚ ਅਗਰ ਚੰਗਾ ਜਿਹੜਾ ਲੀਡਰ ਮਿਲ ਜਾਂਦਾ, ਘੈਂਟ ਲੀਡਰ ਮਿਲ ਜਾਂਦਾ, ਤੇ ਸੈਂਟਰ ਦੇ ਵਿੱਚ ਵੀ ਮਾਇਆਵਤੀ ਅਗਰ ਹਰ ਸਟੇਟ ਨੂੰ ਇੱਕ ਵੱਖ ਆਪਣੀ ਹਰ ਸਟੇਟ ਨੂੰ ਦੇ ਲੀਡਰ ਨੂੰ ਪਾਵਰ ਦੇ ਕੇ ਰੱਖਦੇ, ਤੇ ਪੰਜਾਬ ਦੇ ਵਿੱਚ ਵੀ aam aadmi party ਦੀ ਜੇ ਆ ਕੇ ਸਰਕਾਰ ਬਣ ਸਕਦੀ ਤੇ ਘੱਟੋ ਘੱਟ bahujan samaj party ਆਪੋਜੀਸ਼ਨ ਦੇ ਤੇ ਆ ਜਾਂਦੀ। ਤੁਸੀਂ ਇਹ ਦੱਸੋ ਕਿ jasvir singh garhi ਤੋਂ ਪਹਿਲਾਂ ਪ੍ਰਧਾਨ ਕੌਣ ਸੀ, ਲੋਕਾਂ ਨੂੰ ਪਤਾ ਨਹੀਂ, ਤੇ ਹੁਣ ਕਿਹੜਾ ਪ੍ਰਧਾਨ ਆ ਮੀਡੀਆ ਤੋਂ ਇਲਾਵਾ ਕਿਸੇ ਨੂੰ ਨਹੀਂ ਪਤਾ ਕਿ avtar karimpuri ਨੂੰ ਦੁਬਾਰਾ ਬਣਾਇਆ। ਪਿਛਲੇ ਪੰਜ ਜਿਹੜੇ ਪ੍ਰਧਾਨ ਇਹਨਾਂ ਦੇ ਪ੍ਰਧਾਨ ਨੇ ਕਿਸੇ ਨੂੰ ਨਹੀਂ ਪਤਾ ਕੌਣ ਨੇ ਕੀ ਨੇ। ਇਸ ਕਰਕੇ ਇਹ ਲੀਡਰ ਠੀਕ ਹੈ ਕਿ ਇੱਕ ਪਾਰਟੀ ਨੈਸ਼ਨਲ ਪਾਰਟੀ ਸੀ, ਹੁਣ ਇਹਦਾ ਰੁਤਬਾ ਬਰਾਬਰ ਜਿਹਾ ਹੀ ਖਤਮ ਹੋਣ ਵਾਲਾ ਹੀ ਆ। ਇਵੇਂ ਹੀ ਸੀਪੀਆਈ ਸੀਪੀਐਮ ਦਾ ਹਾਲ ਨੇ, ਜਿਹੜੀਆਂ ਨੈਸ਼ਨਲ ਪਾਰਟੀਆਂ ਪਹਿਲਾਂ 6 ਹੀ ਹੁੰਦੀਆਂ ਸੀ, ਕਾਂਗਰਸ, ਬੀਜੇਪੀ, ਬਸਪਾ, ਸੀਪੀਆਈ ਤੇ ਸੀਪੀਐਮ ਇੱਕ ਅੱਧੀ ਹੋ ਰਹੀ ਸੀ, ਉਹ ਸਾਰੀਆਂ ਹੀ ਖਤਮ ਹੋ ਗਈਆਂ ਲਗਭਗ। ਸੀਪੀਆਈ ਸੀਪੀਐਮ ਦੇ ਵੇਖੋ ਪਾਰਲੀਮੈਂਟ ਵਿੱਚ 40-40 ਐਮਪੀ ਹੁੰਦੇ, ਹੁਣ ਇੱਕ ਇੱਕ ਦੁੱਕੇ ਤੋਂ ਹੀ ਆ। ਇੱਦਾਂ ਹੀ bahujan samaj party ਨੇ ਵੀ ਆਪਣਾ ਜਿਹੜਾ ਸਿਆਸੀ ਜਿਹੜਾ ਕਤਲ ਆ ਖੁਦ ਕੀਤਾ। ਔਰ ਪੰਜਾਬ ਦੇ ਵਿੱਚ ਵੀ bahujan samaj party ਲੀਡਰ ਦਿੰਦੀ ਸੀ, ਕੋਈ ਕਾਂਗਰਸ ਵਾਲੇ ਪਾਸੇ ਚਲਾ ਜਾਂਦਾ ਸੀ ਤੇ ਕੋਈ ਅਕਾਲੀ ਦਲ ਵਾਲੇ ਪਾਸੇ। ਹੁਣ ਠੀਕ ਹੈ jasvir garhi ਇੱਕ ਸਿੱਖ ਫੇਸ ਆ, ਪਰ ਜਿੰਨਾ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਉਹਨਾਂ ਪੰਜਾਬ ਦੇ ਵਿੱਚ ਕੰਮ ਨਹੀਂ ਕੀਤਾ। ਹਾਂ, ਹੁਣ aam aadmi party ਕੋਲ ਤਾਂ ਪਹਿਲਾਂ ਹੀ 94 ਐਮਐਲਏ ਨੇ, ਉਹ ਭਾਵੇਂ ਫੌਜ ਹੋਰ ਇਕੱਠੀ ਕਰ ਲੇ, ਹਨਾ। ਫਿਰ ਆਪੇ ਕਹਿੰਦੇ ਨੇ ਕਿ ਉਹ ਕਹਿੰਦੇ ਕਿ ਉਹ ਇੱਕ ਸਾਧੂ ਹੀ ਸੰਤ, ਕਹਿੰਦਾ ਜੀ ਇੱਕ ਹੋਰ ਚੇਲੇ ਆ ਗਏ, ਕਹਿੰਦਾ ਜਦੋਂ ਆਪੇ ਭੁੱਖੇ ਮਰਨਗੇ ਤੇ ਚਲੇ ਜਾਣਗੇ ਨਾ। ਹੁਣ ਇੱਥੇ ਵੀ ਇੰਨੀ aam aadmi party ਨੇ ਫੌਜ ਇਕੱਠੀ ਕਰ ਲਈ ਹੈਗੀ ਆ, ਜਦੋਂ ਇੱਕ ਦੂਜੇ ਦੇ ਨਾਲ ਕੰਧ 'ਚ ਵੱਜਣਗੇ ਤੇ ਇੱਕ ਦੂਜੇ 'ਚ ਵੱਜਣਗੇ, ਕੰਮ ਨਹੀਂ ਹੋਣਗੇ ਤੇ ਆਪੇ ਚਲੇ ਜਾਣਗੇ। ਹੁਣ ਜਿਹੜਾ ਦੂਜੀ ਗੱਲ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਹਿ ਰਹੇ ਨੇ ਕਿ ਉਹ ਜੋ aam aadmi party ਨੇ ਬਾਬਾ ਸਾਹਿਬ ਨੂੰ ਲੈ ਕੇ ਜਾਂ ਕਾਂਸ਼ੀ ਰਾਮ ਤੇ ਪਹਿਰਾ ਦਿੱਤਾ ਨਾ, ਉਹ ਕਿਸੇ ਹੋਰ ਨਹੀਂ ਆ। ਤੇ jasvir singh garhi ਸਾਹਿਬ ਨੂੰ ਇਹ ਨਹੀਂ ਪਤਾ ਕਿ ਬਾਬੂ ਕਾਂਸ਼ੀ ਰਾਮ ਕੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਸਾਡਾ ਚੋਣ ਘੋਸ਼ਣਾ ਪੱਤਰ ਆ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ, ਔਰ ਉਹਨਾਂ ਨੇ ਕਦੀ ਰਿਲੀਜ਼ ਨਹੀਂ ਕੀਤਾ ਸੀ। ਔਰ ਜਿੰਨਾ ਐਸੀ ਭਾਈਚਾਰੇ ਨੂੰ ਲੈ ਕੇ ਬਾਦਲ ਸਾਹਿਬ ਕੰਮ ਕਰ ਗਏ, ਓਨਾ ਕੋਈ ਪਾਰਟੀ ਨਹੀਂ ਕੰਮ ਕਰ ਸਕਦੀ ਹੈਗੀ। ਦੂਜਾ, ਜੇ ਸਿਰਫ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਕੇ ਹੀ ਇਹ ਅੱਗੇ ਮੰਨਿਆ ਜਾਏ ਕਿ ਪਾਰਟੀ ਪਹਿਰਾ ਦੇ ਰਹੀ ਹੈਗੀ ਹੈ, ਤੇ ਫਿਰ ਦਿੱਲੀ ਦੇ ਵਿੱਚ ਵੀ ਇੱਕ ਡਿਪਟੀ ਸੀਐਮ ਐਸੀ ਭਾਈਚਾਰੇ ਚੋਂ ਬਣਨਾ ਚਾਹੀਦਾ ਤੇ ਪੰਜਾਬ ਦੇ ਵਿੱਚ ਵੀ ਡਿਪਟੀ ਸੀਐਮ ਇੱਕ ਐਸੀ ਭਾਈਚਾਰੇ ਚੋਂ ਬਣਨਾ ਚਾਹੀਦਾ ਸੀ। ਜੇ ਸਿਰਫ ਆਪਾਂ ਕਹਿੰਦੇ ਕਿ ਪਿੱਛੇ ਦੀਵਾਰਾਂ ਤੇ ਪਿੱਛੇ ਫੋਟੋਆਂ ਟੰਗ ਕੇ ਹੀ aam aadmi party ਉਹਨਾਂ ਦੇ ਚੱਲ ਰਹੀ ਹੈ, ਪ੍ਰੇਰਨਾਦਾਇਕ ਹੈ ਜਾਂ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੀ ਹੈ, ਇਹ ਗੱਲ ਨਹੀਂ ਹੈ। ਫਿਰ ਬਾਬਾ ਸਾਹਿਬ ਨੇ ਜੋ ਕੰਮ ਕੀਤੇ ਹੈਗੇ ਕਿ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਉਹ ਕੰਮ ਹੋ ਰਹੇ ਨੇ? ਐਸੀ ਬੱਚਿਆਂ ਨੂੰ ਤੇ ਵਜ਼ੀਫ ਉਹ ਨਹੀਂ ਮਿਲਿਆ, ਸਕਾਲਰਸ਼ਿਪ 'ਚ ਕਿੰਨੀਆਂ ਗੜਬੜੀਆਂ ਹੋਈਆਂ, ਅਕਾਲੀਆਂ ਵੇਲੇ ਗੜਬੜ ਆ, ਕਾਂਗਰਸ ਵੇਲੇ ਗੜਬੜ, ਇਹਨਾਂ ਵੇਲੇ ਗੜਬੜ ਆ, ਕੋਈ ਨਿਰਪੱਖ ਜਾਂਚ ਨਹੀਂ ਹੋਈ। ਹਾਲਾਂਕਿ ਜਦੋਂ ਆਪੋਜੀਸ਼ਨ ਪਾਰਟੀ ਦੇ ਵਿੱਚ ਸਰਬਜੀਤ ਕੌਰ ਮਾਣੂਕੇ ਸੀ, ਉਹਨਾਂ ਨੇ ਬੜੇ ਮੁੱਦੇ ਉਠਾਏ ਸੀ। ਹੁਣ ਉਹਨਾਂ ਦੀ ਸਰਕਾਰ ਆਈ, ਉਹਨੂੰ ਪਤਾ ਮੈਂ ਆਪਣੀ ਸਰਕਾਰ ਬਰਾਬਰ ਬੋਲਾਂਗੀ, ਅਗਲੀ ਵਾਰ ਮੈਨੂੰ ਟਿਕਟ ਨਹੀਂ ਦੇਣੀ। ਐਸੀ ਮਸਲਿਆਂ ਦੇ ਮਸਲੇ ਦੇ ਵਿੱਚ ਨਾ ਪੰਜਾਬ ਦੇ ਵਿੱਚ 34 ਐਮਐਲਏ ਨੇ, ਕੋਈ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਹੈਗਾ।
ਕਈ ਥਾਵਾਂ ਤੇ ਉੱਥੇ ਵੀ ਜਿੱਥੇ ਜਿੱਥੇ ਜਨਰਲ ਸੀਟਾਂ ਨੇ 2-3 ਵਿਧਾਇਕ ਤੇ ਉੱਥੋਂ ਵੀ ਬਣੇ ਐਸੀ ਭਾਈਚਾਰੇ 'ਚ।
ਨਹੀਂ, 4 ਬਣੇ ਨੇ।
ਹਾਂਜੀ।
ਇਸ ਤੋਂ ਵੱਡਾ ਪੰਜਾਬ ਇੱਕ ਸੈਕੂਲਰ ਸਟੇਟ ਕੀ ਹੋ ਸਕਦਾ? ਪੰਜਾਬ ਦੇ ਵਿੱਚ ਜਿੰਨੀ ਧਰਮ ਨਿਰਪੱਖਤਾ, ਜਿੰਨੀ ਭਾਈਚਾਰਕ ਸਾਂਝ ਆ, ਹਾਲਾਂਕਿ ਜਾਤ ਪਾਤ ਹੈ, ਪਰ ਬਾਕੀ ਸੂਬਿਆਂ ਦੇ ਮੁਕਾਬਲੇ ਇੰਨੀ ਨਹੀਂ ਹੈਗੇ। 4 ਸੀਟਾਂ ਜਿਹੜੀਆਂ ਨੇ, 4 ਸੀਟਾਂ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਤੋਂ ਭਰਾ ਸੰਬੰਧ ਰੱਖਣ ਵਾਲੇ ਜਨਰਲ ਸੀਟਾਂ ਤੋਂ ਬਣੇ, ਕੁਲਵੰਤ ਸਿੰਘ ਸਾਹਿਬ ਮੋਹਾਲੀ ਤੋਂ, ਡਾਕਟਰ ਨਛੱਤਰਪਾਲ ਨਵਾਂ ਸ਼ਹਿਰ ਤੋਂ, ਔਰ ਤੁਹਾਡੇ ਇਲਾਕੇ ਤੋਂ ਵੀ 2 ਬਣੇ ਹੈਗੇ ਨੇ, ਫੌਜਾ ਸਿੰਘ ਸਰਾਰੀ, ਗੁਰ ਫਾਜ਼ਿਲਕਾ ਸਵਨਾ, ਠੀਕ, ਨਰਿੰਦਰਪਾਲ ਜਨਰਲ ਸੀਟਾਂ ਤੋਂ ਆਏ ਨੇ, ਹਨਾ।
ਫਾਜ਼ਿਲਕਾ ਤੋਂ ਤੇ ਗੁਰੂਵਰ ਸਾਹਿਬ ਫਾਜ਼ਿਲਕਾ, ਨਰਿੰਦਰਪਾਲ ਸਿੰਘ।
ਇਸ ਤੋਂ ਵੱਡੀ ਧਰਮ ਨਿਰਪੱਖਤਾ ਕੀ ਹੋ ਸਕਦੀ ਨਾ? ਜੇ ਐਸੀ ਭਾਈਚਾਰੇ ਦੇ ਜਿਹੜੇ ਲੋਕ ਜਨਰਲ ਸੀਟਾਂ ਤੇ ਆ ਕੇ ਲੜ ਸਕਦੇ, ਤੇ bahujan samaj party ਕਿਉਂ ਨਹੀਂ ਆਪਣਾ ਕਾਡਰ ਖੜੇ? ਅਸਲ ਦੇ ਵਿੱਚ bahujan samaj party ਪੰਜਾਬ ਦੇ ਵਿੱਚ ਪੰਜਾਬ ਨੂੰ ਚੰਗਾ ਪ੍ਰਧਾਨ ਹੀ ਨਹੀਂ ਮਿਲਿਆ। ਜੇ ਚੰਗਾ ਪ੍ਰਧਾਨ ਮਿਲਿਆ ਹੁੰਦਾ ਨਾ, ਤੇ ਇਹਨਾਂ ਨੂੰ ਨਾ ਪਿਛਲੀ ਵਾਰ ਗੱਠਜੋੜ ਕਰਨ ਦੀ ਜ਼ਰੂਰਤ। 36% ਵੋਟ ਬੈਂਕ ਬਹੁਤ ਹੋ ਸਕਦਾ, ਬਹੁਤ। ਅੱਜ ਕੱਲ੍ਹ ਤੇ ਜੇ ਕਿਉਂਕਿ ਬੀਜੇਪੀ ਇੱਕ ਪਾਰਟੀ, ਕਾਂਗਰਸ ਇੱਕ ਪਾਰਟੀ, ਅਕਾਲੀ ਦਲ ਇੱਕ ਪਾਰਟੀ, ਆਪ ਇੱਕ ਪਾਰਟੀ, 4 ਪਾਰਟੀ, ਜਿਹਨੂੰ 26-27% ਵੋਟਾਂ ਪੈ ਉਹਨਾਂ ਦਾ ਤਾਂ ਐਮਐਲਏ ਬਣ ਜਾਂਦਾ ਹੈਗਾ।
ਤੁਹਾਡੇ ਕੋਲ ਤਾਂ 36% ਆ। ਹਿੰਦੂਆਂ ਦੀ ਕਿੰਨੀ ਆ? 20-25% ਆ। ਸਿੱਖਾਂ ਦੀ ਕਿੰਨੀ ਆ? 20-25% ਹੈਗੀ ਆ। BC ਕਿੰਨੀ ਹੈਗੀ? ਉਹ ਵੀ 22-23%। ਤੁਹਾਡੀ ਤੇ 36% ਆ। ਜੇ SC BC ਇਕੱਠਾ ਹੋ ਜਾਂਦਾ, ਜਿਹੜੀ BJP ਚਾਲ ਚੱਲ ਰਹੀ ਆ, ਉਹਨਾਂ ਦੀ ਚਾਲ ਕਾਮਯਾਬ ਵੀ ਹੋ ਰਹੀ ਆ, ਤੇ ਫਿਰ ਤੇ ਉਹ ਆਪਣਾ ਸਰਕਾਰ ਬਣਾ ਲੈਣਗੇ। ਤੇ ਕੱਲੀ bahujan samaj party ਦੀ ਕੀ ਪੈਸੇ ਦੀ ਜ਼ਰੂਰਤ ਹੈ? ਪਾਰਟੀਆਂ ਚਲਾਉਣ ਵਾਸਤੇ ਪੈਸੇ ਦੀ ਨਹੀਂ ਜ਼ਰੂਰਤ ਹੁੰਦੀ, ਵਿਜ਼ਨ ਦੀ ਜ਼ਰੂਰਤ ਹੁੰਦੀ ਹੈ ਤੇ ਚੰਗੀ ਨੀਅਤ ਦੀ ਜ਼ਰੂਰਤ ਹੁੰਦੀ ਹੈ। ਜਿੱਦਣ ਕਿਸੇ ਪੰਜਾਬ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਬੰਦਾ ਖੜਾ ਹੋ ਜੇ ਕਿ ਮੈਂ ਪੰਜਾਬ ਨੂੰ ਬਚਾਉਣਾ, ਮੈਂ ਆਪਣੀ ਪਾਰਟੀ ਬਣਾਉਣੀ, ਆਪਣੀ ਸਰਕਾਰ ਬਣਾਉਣੀ, ਲੋਕਾਂ ਦੀ ਸਰਕਾਰ, ਲੋਕਾਂ ਦੀ ਸਰਕਾਰ। ਇਹ ਪੰਜਾਬ ਦੇ ਹਜੇ ਤੱਕ ਲੋਕਾਂ ਦੀ ਸਰਕਾਰ ਨਹੀਂ ਬਣੀ ਹੈਗੀ। ਕਦੀ ਕਹਿ ਦਿੰਦੇ ਕਿ ਖਾਸ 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 ਲੋਕਾਂ ਦੀ ਸਰਕਾਰ, ਜਾਂ ਹੁਣ ਕਹਿੰਦੇ ਐਵੇਂ ਕਹੀ ਜਾਂਦੇ ਕਿ ਆਮ ਲੋਕਾਂ ਦੀ ਸਰਕਾਰ। ਆਮ ਲੋਕਾਂ ਦੀ ਨੋ, ਜਿੱਦਾਂ ਲੋਕਾਂ ਦੀ ਸਰਕਾਰ ਬਣ ਗਈ ਹੈ ਨਾ, ਉਦੋਂ ਪੰਜਾਬ ਦੀ ਵੀ ਤਸਵੀਰ ਜਾਂ ਤਕਦੀਰ ਬਦਲ ਜੂਗੀ। ਪਰ ਅੱਜ ਮੈਨੂੰ ਲੱਗਦਾ ਕਿ ਠੀਕ ਹੈ ਕਿ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਸੀ ਹੈਗੀ jasvir singh garhi ਸਾਹਿਬ ਕੋਲ। ਉਹ ਇਸ ਕਰਕੇ ਉਹਨਾਂ ਲੱਗਾ ਕਿ ਅਕਾਲੀ ਦਲ ਦੇ ਜਾਣ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਅਕਾਲੀ ਦਲ ਦੇ ਨਾਲ ਉਹ ਪਹਿਲਾਂ ਹੀ ਗੱਠਜੋੜ ਕਰ ਚੁੱਕੇ ਨੇ। BJP 'ਚੋਂ ਉਹਨਾਂ ਦੀਆਂ ਪਾਲਿਸੀਆਂ ਦਾ ਪਤਾ ਹੈਗਾ, ਕਾਂਗਰਸ ਦਾ ਵੀ। ਇਸ ਕਰਕੇ ਉਹਨਾਂ ਲੱਗਦਾ ਕਿ ਜਿਹੜੇ ਵੀ ਜਿੱਦਾਂ ਉਹਨਾਂ ਨੇ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਲੜੀ, ਅਨੰਦਪੁਰ ਸਾਹਿਬ 'ਚ ਅਗਰ ਉਹਨਾਂ ਲੱਗਾ ਕਿ ਕੱਲ੍ਹ ਨੂੰ ਕੋਈ ਰਿਜ਼ਰਵ ਹਲਕਾ, ਉੱਥੋਂ ਚੋਣ ਲੜ ਸਕਦੇ ਨੇ, ਚਮਕੌਰ ਸਾਹਿਬ ਤੋਂ ਚੋਣ ਲੜ ਸਕਦੇ ਨੇ, ਜਾਂ ਉਹ ਚਲੋ ਬੰਗਿਆਂ ਤੋਂ ਤਾਂ ਹੈ ਹੀ ਆ, ਗੜ੍ਹਸ਼ੰਕਰ ਤੋਂ ਵੀ ਜਿੱਥੇ ਦੂਜੇ ਜਿਹੜੇ ਹਲਕੇ ਨੇ ਉੱਥੋਂ ਵੀ ਲੜ ਸਕਦੇ ਹੈਗੇ ਨੇ। ਜਿਹੜਾ ਵੀ ਉਹਨਾਂ ਨੂੰ ਲੱਗਾ ਕਿ ਇੱਥੋਂ ਰਿਜ਼ਰਵ ਹਲਕਾ, ਉੱਥੋਂ ਚੋਣ ਲੜ ਸਕਦੇ ਨੇ। ਤੇ ਇਸ ਕਰਕੇ ਉਹਨਾਂ ਨੂੰ ਲੱਗਾ ਗਾ ਕਿ aam aadmi party 'ਚ ਚੱਲਦੇ ਹਾਂ। aam aadmi party ਨੂੰ jasvir singh garhi ਦੇ ਆਉਣ ਦੇ ਨਾਲ ਨਾ ਫਾਇਦਾ ਹੋਣਾ, ਨੁਕਸਾਨ ਹੋਣਾ। ਹਾਂ, ਫਾਇਦਾ ਜਿਹੜਾ ਵਾ ਉਹ jasvir singh garhi ਸਾਹਿਬ ਨੂੰ ਹੋ ਜਾਣਾ ਵਾ, ਕਿਉਂਕਿ ਸਰਕਾਰ ਦੇ ਵਿੱਚ ਤੁਹਾਡੇ ਜੇ ਕੰਮ ਹੋਣ ਲੱਗ ਪੈਣ ਤੇ ਲੋਕ ਜੁੜ ਜਾਂਦੇ ਨੇ। ਤੇ 27 ਦੇ ਵਿੱਚ ਘੱਟੋ ਘੱਟ 50-60 MLA ਦੀਆਂ aam aadmi party ਨੇ, bhagwant mann ਸਾਹਿਬ ਜਾਂ ਅਮਨ ਅਰੋੜਾ ਜਾਂ ਕੇਜਰੀਵਾਲ ਸਾਹਿਬ ਨੇ ਟਿਕਟਾਂ ਕੱਟਣੀਆਂ ਨੇ, ਨਵੇਂ ਚਿਹਰੇ ਲੈ ਕੇ ਆਉਣੇ ਨੇ। ਉਹਨਾਂ ਨਵਿਆਂ ਚਿਹਰਿਆਂ ਦੇ ਵਿੱਚ jasvir singh garhi ਸਾਹਿਬ ਇੱਕ ਹੋਣਗੇ।